ਜਗਜੀਤ ਸਿੰਘ ਚੌਹਾਨ ਨੂੰ ਮੈਂ ਪਹਿਲੇ ਦਿਨ ਤੋਂ ਜਾਣਦਾ ਸੀ, ਜਿਸ ਵੇਲੇ ਉਹ ਜਿਸ ਸਰਕਾਰ ਦੇ ਵਿੱਚ ਆਇਆ, ਕਿਉਂਕਿ ਲਛਮਣ ਸਿੰਘ ਗਿੱਲ ਦਾ ਲੜਕਾ ਮੇਰੇ ਨਾਲ ਪੜ੍ਹਦਾ ਹੁੰਦਾ ਸੀ ਅਤੇ ਉਹ ਉਹਨਾਂ ਦੇ ਨਾਲ ਮੇਰਾ ਰਾਬਤਾ ਸੀਗਾ, ਤਾਂ ਮੈਂ ਇਹਨਾਂ ਨੂੰ ਜਾਣਦਾ ਸੀਗਾ। ਇਹਨਾਂ ਨੂੰ ਇੱਕ ਇੱਥੇ ਬ੍ਰਹਮਚਾਰੀ, ਧਰਿੰਦਰ ਬ੍ਰਹਮਚਾਰੀ ਹੁੰਦਾ ਸੀਗਾ, ਜਿਸ ਨੇ ਬਾਅਦ ਦੇ ਵਿੱਚ ਜਾ ਕੇ ਜੰਮੂ ਦੇ ਵਿੱਚ ਫੈਕਟਰੀ, ਗਨ ਫੈਕਟਰੀ ਲਾਈ ਔਰ ਉਹਦੀਆਂ ਗਨਸ ਜਿਹੜੀਆਂ ਸੀਗੀਆਂ ਉਹ ਉੱਥੇ ਸੰਤ ਲੌਂਗੋਵਾਲ ਦੇ ਸਾਹਮਣੇ ਬੈਠੇ ਜਿਹੜੇ ਬੱਬਰ ਬੈਠਦੇ ਸੀ ਨਾ ਪੰਜ ਸੱਤ, ਉਹਦੇ ਬਾਡੀਗਾਰਡ ਦੇ ਤੌਰ ਦੇ ਉੱਤੇ, ਉਹਨਾਂ ਦੇ ਕੋਲੇ ਮੈਂ ਉਸ ਫੈਕਟਰੀ ਦੀਆਂ ਗਨਸ ਦੇਖੀਆਂ ਨੇ, ਜਿਹੜੀਆਂ ਕਿ ਇੱਕ ਬੈਚ ਦੀਆਂ, ਇੱਕ ਯਾਨੀ ਕਿ ਸਿੱਧੀਆਂ ਫੈਕਟਰੀ ਤੋਂ ਆਈਆਂ ਗਨ ਸੀਗੀਆਂ ਉਹ, ਕਿਉਂਕਿ ਨਹੀਂ, ਲਾਇਸੈਂਸ ਤਾਂ ਹੋਣਾ ਹੀ ਖੈਰ।
ਬਿਨਾਂ ਲਾਇਸੈਂਸ ਤੋਂ?
ਉਹਨਾਂ ਦੇ ਉਹ ਬੱਟ ਪਾਲਿਸ਼ ਜਿਹੜੀ ਹੁੰਦੀ ਹੈ ਨਾ, ਉਹ ਸੇਮ ਸੀ।
ਨਹੀਂ, ਪਰ ਕਹਿੰਦੇ ਇੰਦਰਾ ਗਾਂਧੀ ਤੇ ਉਦੋਂ ਇਹ ਵੀ ਦੋਸ਼ ਲੱਗਦੇ ਸੀ ਕਿ ਹਰਿਮੰਦਰ ਸਾਹਿਬ ਦੇ ਵਿੱਚ ਜਿਹੜੇ ਹਥਿਆਰ ਵਗੈਰਾ ਪਹੁੰਚਾਏ ਨੇ, ਉਹ ਇੰਦਰਾ ਗਾਂਧੀ ਦੀ ਸਾਰਾ ਕੁਝ ਕਾਰਨਾਮਾ ਸੀ।
ਨਹੀਂ, ਇਹ ਤਾਂ ਮੈਨੂੰ ਪਤਾ ਹੈ, ਕਿਉਂਕਿ ਇਹ ਜਿਹੜਾ ਬੰਦਾ ਸੀਗਾ, ਇਹਨੇ ਹਥਿਆਰ ਲੈ ਕੇ ਜਾਣਾ ਚਾਹੁੰਦਾ ਸੀਗਾ, ਇਹ ਬ੍ਰਿਗੇਡੀਅਰ ਸੀ ਇੱਥੇ ਇੱਕ ਜਲੰਧਰ ਦੇ ਵਿੱਚ। ਉਹ ਮੇਰੇ ਕੋਲ ਆਇਆ, ਆਪਣੇ ਜਨਰਲ ਭੁੱਲਰ ਨੂੰ ਨਾਲ ਲੈ ਕੇ ਆਇਆ ਔਰ ਉਹਨਾਂ ਨੇ ਕਿਹਾ ਜੀ ਕਿ ਦੇਖੋ, ਹਮਲਾ ਤਾਂ ਦਰਬਾਰ ਸਾਹਿਬ 'ਤੇ ਹੋਣ ਵਾਲਾ ਹੈ ਅਤੇ ਸੰਤਾਂ ਕੋਲ ਤਾਂ ਗੁਲੇਲ ਵੀ ਹੈ ਨਹੀਂ ਅਤੇ ਅਸੀਂ ਵੀ ਸਿੱਖ ਹਾਂ, ਸਾਨੂੰ ਵੀ ਮਹਿਸੂਸ ਹੁੰਦਾ ਵੀ ਲੜਾਈ ਕਿਵੇਂ ਹੋਊਗੀ, ਅਤੇ ਇਸ ਕਰਕੇ ਅਸੀਂ ਸਾਡੇ ਕੋਲੇ ਬੰਗਲਾਦੇਸ਼ ਦੇ ਵਿੱਚ ਹਥਿਆਰ ਜਿਹੜੇ ਵਰਤੇ ਗਏ ਸੀਗੇ, ਉਹ ਜਿਹੜੇ ਅਸੀਂ ਉੱਥੋਂ ਕੈਪਚਰ ਕੀਤੇ ਸੀਗੇ ਉਹ ਉਹਨਾਂ ਦੇ ਪਾਕਿਸਤਾਨੀ ਫੌਜੀਆਂ ਕੋਲੋਂ, ਉਹ ਸਾਡੇ ਕੋਲ ਪਏ ਨੇ, ਉਹਨਾਂ ਦਾ ਕੋਈ ਬਹੁਤਾ ਅਕਾਊਂਟ ਅਕੂੰਟ ਨਹੀਂ ਹੁੰਦਾ ਅਤੇ ਅਸੀਂ ਤੁਹਾਨੂੰ ਇੱਕ ਟਰੱਕ ਹਥਿਆਰਾਂ ਦੇ ਸਕਦੇ ਹਾਂ। ਮੈਂ ਕਿਹਾ ਜੀ ਮੈंने ਤਾਂ ਫੌਜੀ ਆਦਮੀ ਨਹੀਂ, ਮੈਨੂੰ ਤਾਂ ਪਤਾ ਨਹੀਂ ਇਹਨਾਂ ਗੱਲਾਂ ਦਾ।
ਕਿਹੜਾ ਅਫਸਰ ਸੀ ਜਿਹਨੇ ਕਿਹਾ ਦੇ ਸਕਦੇ ਹਾਂ?
ਇਹ ਇੱਕ ਬ੍ਰਿਗੇਡੀਅਰ ਸੀ। ਅਤੇ ਮੈਂ ਕਿਹਾ ਜੀ, ਮੈਂ ਜੌਂਗੇ ਦੇ ਉੱਤੇ, ਅਫੀਸ਼ੀਅਲ ਜੌਂਗੇ ਦੇ ਉੱਤੇ ਇੱਥੇ ਮੇਰੇ ਕੋਲ ਆਇਆ ਆਪਣੇ ਘਰ, ਮੇਰੇ ਘਰ ਸਿਖਰ ਦੁਪਹਿਰੇ, ਤਾਂ ਮੈਂ ਜਾਣ ਗਿਆ ਵੀ ਇਹ ਤਾਂ ਟਰੈਪ ਕਰ ਰਹੇ ਆ ਮੈਨੂੰ ਅਤੇ ਖਾਮਖਾ ਦੀ ਇਹ ਗੱਲ ਚਲਾ ਰਹੇ ਹੁਣ। ਅੱਛਾ, ਸੰਤਾਂ ਕੋਲੇ ਫਿਰ ਉਸ ਤੋਂ ਬਾਅਦ ਭੁੱਲਰ ਅਤੇ ਮੈਂ ਇੱਕ ਦਿਨ ਦਰਬਾਰ ਸਾਹਿਬ ਦੇ ਵਿੱਚ ਜਾ ਰਹੇ ਸੀਗੇ ਇਕੱਠੇ ਮੱਥਾ ਟੇਕਣ ਵੱਲ, ਅਤੇ ਉਧਰ ਬੀਬੀ ਅਮਰਜੀਤ ਕੌਰ ਸੀਗੀ ਜਿਹੜੀ ਉੱਥੇ ਰਹਿੰਦੀ ਸੀ, ਅਜੇ ਵੀ ਹੋਣਗੇ, ਉਹਨਾਂ ਨੂੰ ਪੁੱਛਿਆ ਜਾ ਸਕਦਾ। ਉਹ ਉੱਥੇ ਉੱਤੇ ਨਿਸ਼ਾਨ ਸਾਹਿਬ ਦੇ ਪਿਛਲੇ ਪਾਸੇ ਇੱਕ ਕਮਰਾ ਹੁੰਦਾ ਸੀ ਉਹਨਾਂ ਦਾ, ਉਹਨਾਂ ਦਾ ਸੈਕਟਰੀ ਹੁੰਦਾ ਸੀ ਇੱਕ ਬਾਗੀ, ਇੰਦਰਜੀਤ ਸਿੰਘ ਬਾਗੀ। ਉਹ ਬਾਗੀ ਨੇ ਸਾਨੂੰ ਕਿਤੇ ਦੇਖ ਲਿਆ ਅਤੇ ਉਹਨੇ ਬੀਬੀ ਨੂੰ ਦੱਸਿਆ, ਬੀਬੀ ਨੇ ਉੱਤੇ ਬੁਲਾ ਲਿਆ। ਬੀਬੀ ਕਹਿਣ ਲੱਗੀ, ਭਾਜੀ ਹਥਿਆਰ ਤਾਂ ਸਾਨੂੰ ਚਾਹੀਦੇ ਆ, ਸੰਤ ਤਾਂ ਕੁਛ ਕਰਦੇ ਨਹੀਂ, ਸਾਰਾ ਕੰਮ ਤਾਂ ਅਸੀਂ ਕਰ ਰਹੇ ਹਾਂ, ਭਿੰਡਰਾਂ ਵਾਲਾ ਵੀ ਐਵੇਂ ਹੀ ਆਪਣਾ ਕ੍ਰੈਡਿਟ ਲਈ ਜਾਂਦਾ ਅਤੇ ਜਾਂ ਸੰਤ ਲੌਂਗੋਵਾਲ ਦੇ ਬੰਦੇ ਕਰ ਰਹੇ ਆ ਜਾਂ ਸਾਡੇ ਅਖੰਡ ਕੀਰਤਨੀ ਜਥੇ ਦੇ ਕਰ ਰਹੇ ਆ, ਅਤੇ ਤੁਸੀਂ ਇੱਕ ਟਰੱਕ ਹਥਿਆਰਾਂ ਦਾ ਉਹਨਾਂ ਨੂੰ ਦਿੱਤਾ, ਤੁਸੀਂ ਸਾਨੂੰ ਦਿਓ। ਮੈਂ ਕਿਹਾ ਬੀਬੀ ਮੇਰੇ ਕੋਲ ਕਿੱਥੋਂ ਹਥਿਆਰ ਆਏ? ਤਾਂ ਕੋਲੋਂ ਭੁੱਲਰ ਤੋਂ ਰਿਹਾ ਨਹੀਂ ਗਿਆ, ਇਹ ਕਹਿੰਦਾ ਬੀਬੀ ਦਰਅਸਲ ਮੈਂ ਲਿਆ ਕੇ ਦਿੱਤੇ ਉਹਨਾਂ ਨੂੰ। ਉਹਨਾਂ ਦਿਨਾਂ ਦੇ ਵਿੱਚ
ਭੁੱਲਰ ਕੌਣ ਸੀ, ਕੀ ਉਹਨਾਂ ਦੀ ਡੈਜਿਗਨੇਸ਼ਨ?
ਜਨਰਲ ਜਸਵੰਤ ਸਿੰਘ ਭੁੱਲਰ।
ਉਹ ਰਿਟਾਇਰ ਸੀਗੇ?
ਹਾਂਜੀ, ਰਿਟਾਇਰ ਸੀ। ਅਤੇ ਉੱਥੇ ਜਾਂਦੇ ਹੁੰਦੇ ਸੀ ਦਰਬਾਰ ਸਾਹਿਬ, ਇਹਨਾਂ ਸੰਤਾਂ ਨਾਲ, ਲੋਕਾਂ ਨਾਲ ਕਾਫੀ ਤਾਲੁਕਾਤ ਰੱਖਦੇ ਸੀ। ਬਾਅਦ ਦੇ ਵਿੱਚ ਇਹ ਇੱਥੋਂ ਨਿਕਲ ਕੇ ਚਲੇ ਗਏ, ਇੰਗਲੈਂਡ ਤੇ ਉੱਥੋਂ ਫਿਰ ਇੰਗਲੈਂਡ ਦੇ ਵਿੱਚ ਕਾਫੀ ਇਹਨਾਂ ਨੇ ਰੌਲਾ ਪਾਇਆ 84 ਜਦੋਂ ਦਰਬਾਰ ਸਾਹਿਬ 'ਤੇ ਹਮਲੇ ਤੋਂ ਬਾਅਦ ਫਿਰ ਅਮਰੀਕਾ ਚਲੇ ਗਏ, ਉੱਥੇ ਕਾਫੀ ਸਾਰਾ।
ਜਨਰਲ ਸੁਬੇਗ ਸਿੰਘ ਨਾਲ ਵੀ ਉਹਨਾਂ ਦਾ ਹੁਣੇ ਨੇੜਤਾ ਕੋਈ?
ਹਾਂ, ਜਨਰਲ ਸੁਬੇਗ ਸਿੰਘ ਨੂੰ ਉਹ ਜਾਣਦੇ ਸੀ ਸਰਵਿਸ ਤੋਂ, ਔਰ ਉਹ ਲੇਕਿਨ ਉਹ ਕੋਈ ਨੇੜਤਾ ਇਸ ਕਿਸਮ ਦੀ ਹੈ ਨਹੀਂ ਸੀ, ਕਿਉਂਕਿ ਜਨਰਲ ਸੁਬੇਗ ਸਿੰਘ ਦਾ ਸੁਭਾਅ ਹੋਰ ਤਰ੍ਹਾਂ ਦਾ ਸੀ।
ਜਿਹੜਾ ਤੁਸੀਂ ਕਿਹਾ ਧਨਿੰਦਰ ਨਾਮ ਦੱਸਿਆ ਜੰਮੂ ਕਸ਼ਮੀਰ ਫੈਕਟਰੀ ਧਰਿੰਦਰ ਬ੍ਰਹਮਚਾਰੀ, ਉਹ ਕਿਸੇ ਏਜੰਸੀ ਦਾ ਬੰਦਾ ਸੀ ਜਾਂ ਕਾਂਗਰਸ ਦਾ ਬੰਦਾ ਸੀ?
ਉਹ ਉਸ ਨੂੰ ਕਹਿੰਦੇ ਸੀਗੇ, ਇਹ ਜਿਹੜੇ ਸਾਧ ਸੁਧ ਹੁੰਦੇ ਨੇ ਸਾਰੇ ਇਸ ਤਰ੍ਹਾਂ ਦੇ, ਇਹ ਸਾਰੇ ਸਰਕਾਰੀ ਲੋਕ ਹੁੰਦੇ ਨੇ। ਇਹ ਆਦਿ ਕਾਲ ਤੋਂ ਮੈਂ ਇਹਨਾਂ ਨੂੰ ਦੇਖਦਾ ਆਇਆ, ਇਹ ਸਾਰੇ ਸਰਕਾਰ ਦਾ ਕੰਮ ਕਰਦੇ ਨੇ, ਸਰਕਾਰੀ ਲੋਕ ਹੁੰਦੇ ਨੇ। ਤਾਂ ਇਹ ਧਰਿੰਦਰ ਬ੍ਰਹਮਚਾਰੀ ਕਹਿੰਦੇ ਸੀਗੇ ਕਿ ਇੰਦਰਾ ਗਾਂਧੀ ਨੂੰ ਯੋਗ ਸਿਖਾਉਂਦਾ, ਉਹਨਾਂ ਦਾ ਯੋਗਾ ਦਾ ਟੀਚਰ ਹੈ, ਇਹ ਕਿਹਾ ਜਾਂਦਾ ਸੀ ਉਹਦੇ ਬਾਰੇ। ਤਾਂ ਇਹਦੇ ਰਾਹੀਂ ਆਪਣੇ ਜਗਜੀਤ ਸਿੰਘ ਚੌਹਾਨ ਨੂੰ ਕੰਟੈਕਟ ਕੀਤਾ ਗਿਆ। ਜਿਸ ਵੇਲੇ ਦਰਸ਼ਨ ਸਿੰਘ ਫੇਰੂਮਾਨ ਦਾ ਵਰਤ ਚੱਲ ਰਿਹਾ ਸੀਗਾ, ਉਸ ਵੇਲੇ ਕੁਝ ਲੋਕ ਸੀਗੇ ਜਿਹੜੇ ਉਸ ਦੇ ਸਪੋਰਟ ਦੇ ਵਿੱਚ ਉਹਨੂੰ ਪ੍ਰੋਪਗੇਟ ਕਰ ਰਹੇ ਸੀ ਵੀ ਦਰਸ਼ਨ ਸਿੰਘ ਫੇਰੂਮਾਨ ਨੇ ਆਪਣੇ ਜਿਹੜਾ ਵਿਲ ਲਿਖਿਆ ਸੀਗਾ, ਜਿਹੜਾ ਰਿਕਾਰਡ ਕਰਵਾਇਆ ਸੀ ਉਸਨੇ ਆਪਣੀ ਜ਼ੁਬਾਨ ਦੇ ਨਾਲ ਬੋਲ ਕੇ ਤੇ ਹੱਥ ਨਾਲ ਲਿਖ ਕੇ ਉਹ ਦਸਤਖਤ ਕੀਤੇ ਸੀ, ਮੇਰੇ ਕੋਲੇ ਪਿਆ। ਉਸ ਨੇ ਕਿਹਾ ਕਿ ਮੈਂ ਸਿੱਖ ਹੋਮਲੈਂਡ ਵਾਸਤੇ ਸ਼ਹਾਦਤ ਦੇ ਰਿਹਾ। ਤਾਂ ਉਸ ਵੇਲੇ ਗੁਰਨਾਮ ਸਿੰਘ ਇੱਥੇ ਚੀਫ ਮਿਨਿਸਟਰ ਸੀਗਾ। ਇੱਕ ਅਵਤਾਰ ਸਿੰਘ ਕੋਲਿਆਂ ਵਾਲਾ ਸੀ ਜਲੰਧਰ ਦੇ ਵਿੱਚ, ਉਸ ਦੇ ਕੋਲੇ ਕਿਉਂ ਇੱਕ ਵਾਰੀ ਸਰਦਾਰ ਕਪੂਰ ਸਿੰਘ ਤੇ ਮਹਿੰਦਰ ਸਿੰਘ ਖੰਨਾ ਤੇ ਜਗਜੀਤ ਸਿੰਘ ਚੌਹਾਨ, ਇਹ ਤਿੰਨ ਬੰਦੇ ਸੀ ਜਿਹੜੇ ਉਸ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਸੀਗੇ ਪ੍ਰੋਮੀਨੈਂਟਲੀ। ਤਾਂ ਇਹਨਾਂ ਦੇ ਵਿੱਚੋਂ ਇਹ ਤਿੰਨੇ ਜਾਣੇ ਇੱਕ ਦਿਨ ਜਾ ਰਹੇ ਸੀਗੇ ਉੱਥੇ, ਖਾਲਸਾ ਕਾਲਜ ਜਲੰਧਰ ਮੈਂ ਪੜ੍ਹਾਉਂਦਾ ਸੀ ਉਸ ਵੇਲੇ। ਤਾਂ ਇਹਨਾਂ ਨੇ ਕਿਹਾ ਵੀ ਇਹਨੂੰ ਆਪ ਦੇ ਦਿਓ, ਜਿਸ ਦਿਨ ਫੇਰੂਮਾਨ ਦੀ ਸ਼ਹਾਦਤ ਹੋਏਗੀ ਉਸ ਦਿਨ ਇਹ ਲੋਕਾਂ ਨੂੰ ਦੱਸ ਦੇਵੇ। ਉਦੋਂ ਤੱਕ ਅਸੀਂ ਇਹ ਰੱਖਿਆ ਹੋਇਆ ਸੀਗਾ ਕਿ ਚੰਡੀਗੜ੍ਹ ਦੇ ਵਾਸਤੇ ਇਹ ਕਰ ਰਹੇ ਨੇ। ਅੱਛਾ, ਹੁਣ ਗਿਆਨੀ ਜ਼ੈਲ ਸਿੰਘ ਉਸ ਵੇਲੇ ਕਾਂਗਰਸ ਦਾ ਪ੍ਰਧਾਨ ਸੀ। ਇਹ ਜਲੰਧਰ ਦੇ ਵਿੱਚ ਕਾਫੀ, ਕਿਉਂਕਿ ਸੈਂਟਰ ਸੀ ਪੰਜਾਬ ਦੀ, ਹਾਂਜੀ।
ਪ੍ਰੈਸ ਦਾ ਵੀ ਸੈਂਟਰ?
ਹਾਂ, ਪ੍ਰੈਸ ਦਾ ਵੀ ਸੈਂਟਰ ਸੀ, ਪੰਜਾਬ ਦੀ ਸਿਆਸਤ ਦਾ ਵੀ ਸੈਂਟਰ ਸੀ ਇੱਕ ਤਰ੍ਹਾਂ ਨਾਲ। ਤਾਂ ਗਿਆਨੀ ਜ਼ੈਲ ਸਿੰਘ ਨਾਲ ਵੀ ਇਸ ਦਾ ਰੈਪਰਡ ਸੀ। ਇੱਕ ਦਿਨ ਅਸੀਂ ਗਿਆਨੀ ਜ਼ੈਲ ਸਿੰਘ ਦੀ ਕਾਨਫਰੰਸ ਦੇ ਵਿੱਚ, ਪ੍ਰੈਸ ਕਾਨਫਰੰਸ ਦੇ ਵਿੱਚ ਵੀ ਗਏ ਦੋਨੋਂ ਜਾਣੇ, ਤੇ ਉਹ ਗਿਆਨੀ ਜੀ ਨੂੰ ਇਸਨੇ ਗੱਲਾਂ ਗੁੱਲਾਂ ਹੋਈਆਂ। ਤਾਂ ਮਤਲਬ ਇਹ ਗਿਆਨੀ ਜੀ ਇਸ ਕਰਕੇ ਸਪੋਰਟ ਕਰ ਰਹੇ ਸੀਗੇ ਕਿ ਇਹ ਚੰਡੀਗੜ੍ਹ ਲੈਣ ਵਾਸਤੇ ਗੱਲ ਕਰ ਰਿਹਾ, ਕਿਉਂਕਿ ਬਾਹਰ ਤਾਂ ਚੰਡੀਗੜ੍ਹ ਦੀ ਗੱਲ ਸੀ, ਲੇਕਿਨ ਅਸਲ ਦੇ ਵਿੱਚ ਉਹ ਸਿੱਖ ਹੋਮਲੈਂਡ ਦੀ ਗੱਲ ਕਰ ਰਿਹਾ ਸੀਗਾ। ਇਹ ਅਸੀਂ ਉਸ ਤੋਂ ਬਾਅਦ ਦੇਣਾ ਸੀ ਜਿਸ ਦਿਨ ਉਹਦੀ ਸ਼ਹਾਦਤ ਹੋਣੀ ਸੀਗੀ। ਤੇ ਇਹ ਅਵਤਾਰ ਸਿੰਘ ਕੋਲਿਆਂ ਵਾਲੇ ਨੂੰ ਲੈ ਕੇ ਇੱਕ ਉਹ ਜਿਹੜੇ ਮੇਰੇ ਕੋਲੇ ਰੱਖਣੇ ਸੀਗੇ, ਮੈਂ ਉੱਥੇ ਮਿਲਿਆ ਨਾ ਉਸ ਵੇਲੇ, ਕੋਈ ਸ਼ਾਇਦ ਪੀਰੀਅਡ ਲੱਗਿਆ ਹੋਣਾ ਜਾਂ ਕੋਈ ਨਹੀਂ ਹੋਣਾ ਤੇ ਨਹੀਂ ਹੋਣਾ ਉਸ ਵੇਲੇ। ਉਹ ਅਵਤਾਰ ਸਿੰਘ ਕੋਲਿਆਂ ਵਾਲੇ ਕੋਲੇ ਰੱਖ ਕੇ ਦੋਨੋਂ ਚੀਜ਼ਾਂ, ਇੱਕ ਤਾਂ ਵਿਲ ਜਿਹੜਾ ਪੇਪਰ ਤੇ ਲਿਖਿਆ ਹੋਇਆ ਸੀ, ਇੱਕ ਜਿਹੜੀ ਉਹਦੀ ਟੇਪ ਸੀਗੀ।
ਅਵਤਾਰ ਸਿੰਘ ਕੋਲਿਆਂ ਵਾਲੇ ਦੇ ਦਿਲ ਦੇ ਵਿੱਚ ਥੋੜ੍ਹੀ ਬਹੁਤ ਬੇਈਮਾਨੀ ਆ ਗਈ। ਉਸ ਨੇ ਗੁਰਨਾਮ ਸਿੰਘ ਨੂੰ ਕੰਟੈਕਟ ਕੀਤਾ ਔਰ ਗੁਰਨਾਮ ਸਿੰਘ ਦੇ ਨਾਲ ਜਾ ਕੇ ਇੰਦਰਾ ਗਾਂਧੀ ਨੂੰ ਦੱਸਿਆ ਕਿ ਜੀ ਇਹ ਤਾਂ ਆਹ ਹੈਗਾ ਅਸਲੀ ਮਸਲਾ ਤਾਂ ਇਹਨਾਂ ਦਾ। ਤਾਂ ਗਿਆਨੀ ਜ਼ੈਲ ਸਿੰਘ ਜਿਹੜਾ ਸਾਨੂੰ ਸਪੋਰਟ ਕਰਦਾ ਸੀ, ਉਸ ਤੋਂ ਬਾਅਦ ਸਪੋਰਟ ਕਰਨੋਂ ਹਟ ਗਿਆ ਇੱਥੇ ਪੰਜਾਬ ਦੇ ਵਿੱਚ।
ਪਰ ਜਿਸ ਤਰ੍ਹਾਂ ਫੇਰੂਮਾਨ ਦੀ ਤੁਸੀਂ ਗੱਲ ਕਰਦੇ ਹੋ, ਜਦੋਂ ਉਹਨਾਂ ਨੇ ਮਰਨ ਵਰਤ ਰੱਖਿਆ, ਫਿਰ ਉਹ ਕਲੀਅਰ ਕਾਹਤੋਂ ਨਹੀਂ ਕੀਤਾ ਉਹਨਾਂ ਨੇ ਬਾਅਦ 'ਚ? ਜਦੋਂ ਕਹਿੰਦੇ ਉਹ ਤਾਂ ਫਿਰ ਐਂ ਲੱਗਦਾ ਸੀ ਕਿ ਹੋ ਸਕਦਾ ਕੋਈ ਚਾਲ ਹੋਵੇ, ਬਾਅਦ 'ਚ ਕਿਉਂ ਦੱਸੀ ਗੱਲ?
ਨਹੀਂ ਨਹੀਂ, ਉਹਨਾਂ ਨੇ ਕਲੀਅਰ ਸਾਰਾ ਕੁਝ ਕੀਤਾ ਸੀਗਾ। ਇਹ ਪੰਜਾਬ ਦੇ ਬੜੇ ਮਸਲੇ ਹਨਗੇ, ਇਹਨਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਤੇ ਇਹ ਜਿਹੜਾ ਪੰਜਾਬ ਨੂੰ ਜਿਹੜੇ ਇਹਦੇ ਅਧਿਕਾਰ ਮਿਲਣੇ ਚਾਹੀਦੇ ਆ, ਉਹ ਸਾਰਾ ਕੁਝ ਕਲੀਅਰ ਕੀਤਾ ਸੀ। ਸੰਤ ਫਤਿਹ ਸਿੰਘ ਨੂੰ ਚਿੱਠੀਆਂ ਲਿਖੀਆਂ ਉਸਨੇ, ਅਕਾਲ ਤਖਤ ਦੇ ਜਥੇਦਾਰ ਨੂੰ ਚਿੱਠੀਆਂ ਲਿਖੀਆਂ, ਸਾਰੇ ਬੜਾ ਓਪਨ ਸੀ ਸਾਰਾ ਕੁਝ। ਲੇਕਿਨ ਇਹ ਜਿਹੜਾ ਹੋਮਲੈਂਡ ਦਾ ਵਰਡ ਸੀ ਨਾ, ਇਹ ਨਹੀਂ ਸੀ ਵਰਤਿਆ ਉਸਨੇ। ਬਾਕੀ ਸਾਰੀ ਗੱਲ ਉਹੀ ਸੀ ਵੀ ਸਿੱਖਾਂ ਨਾਲ ਤੁਸੀਂ ਵਾਅਦੇ ਕੀਤੇ ਸੀਗੇ, ਤੁਸੀਂ ਇਹ।
ਤੇ ਸਿੱਖ ਹੋਮਲੈਂਡ ਵਾਲੀ ਗੱਲ ਉਦੋਂ ਕਿੱਥੇ ਚੱਲੀ ਫਿਰ, ਫੇਰੂਮਾਨ ਦੇ ਜੋ ਮਰਨ ਵਰਤ ਸੀ?
ਹਾਂਜੀ।
ਉਸ ਵੇਲੇ ਸ਼ੁਰੂ ਹੋਈ ਸਿੱਖ ਹੋਮਲੈਂਡ ਦੀ ਗੱਲ?
ਹਾਂ, ਤਾਂ ਇਹ ਡਾਕਟਰ ਜਗਜੀਤ ਸਿੰਘ ਵੀ ਸਿੱਖ ਹੋਮਲੈਂਡ ਦੇ ਇਸ ਦੇ ਵਿੱਚ ਸਪੋਰਟ ਕਰ ਰਿਹਾ ਸੀ ਉਸ ਨੂੰ। ਤੇ ਇਹ ਜਿਸ ਵੇਲੇ ਦਰਸ਼ਨ ਸਿੰਘ ਫੇਰੂਮਾਨ ਜੀ ਦਾ ਸੰਸਕਾਰ ਹੋਇਆ ਪਿੰਡ ਦੇ ਵਿੱਚ, ਇਹ ਇਕੱਲਾ ਬੰਦਾ ਸੀ ਜਿਹੜਾ ਉੱਥੇ ਪਹੁੰਚ ਸਕਿਆ ਸਾਡੇ ਸਾਰਿਆਂ ਚੋਂ, ਕਿਉਂਕਿ ਸਰ ਪੁਲਿਸ ਦਾ ਬੜਾ ਪਹਿਰਾ ਸੀ ਸਖਤ ਔਰ ਪੁਲਿਸ ਨੇ ਜਾ ਕੇ ਸੰਸਕਾਰ ਕੀਤਾ ਸੀ ਆਪਣੇ ਆਪ। ਤਾਂ ਇਹ ਕਿਸ ਤਰ੍ਹਾਂ ਨਾਲ ਭੇਸ ਵਟਾ ਕੇ ਤੇ ਬਿਲਕੁਲ ਉੱਥੇ ਸੰਸਕਾਰ ਤੇ ਪ੍ਰੈਜ਼ੈਂਟ ਸੀ। ਸੋ ਬੜਾ ਸਿਆਣਾ ਬੰਦਾ ਸੀਗਾ, ਅਸੀਂ ਇਸ ਨੂੰ ਕਾਫੀ ਤੇਜ਼ ਚਤੁਰ ਸੀਗਾ। ਤੇ ਉਸ ਤੋਂ ਬਾਅਦ ਇਹ ਬਾਹਰ ਗਿਆ ਕਿ ਜੀ ਬਾਹਰ ਜਾਣਾ ਸੀਗਾ ਇਸਨੇ, ਇਹ ਸਾਨੂੰ ਇਹ ਕਹਿ ਕੇ ਗਿਆ ਜੀ ਮੈਂ ਸਿੱਖ ਹੋਮਲੈਂਡ ਦੀ ਗੱਲ ਕਰਨ ਵਾਸਤੇ ਤੇ ਇੱਕ ਖਾਲਸਾ ਰਾਜ ਦਾ ਪ੍ਰਚਾਰ ਕਰਨ ਵਾਸਤੇ ਜਾ ਰਿਹਾ। ਉੱਥੇ ਜਾ ਕੇ ਇਸਨੇ ਖਾਲਿਸਤਾਨ ਦੀ ਗੱਲ ਸ਼ੁਰੂ ਕਰਤੀ, ਇਸਨੇ ਸਿੱਖ ਹੋਮਲੈਂਡ ਦਾ ਨਾਂ ਹੀ ਨਹੀਂ ਲਿਆ।
ਰਾਸ਼ਟਰਪਤੀ ਬਣ ਗਿਆ, ਆਪੂ ਬਣਿਆ।
ਹਾਂ, ਤਾਂ ਉਹ ਇਹ ਮਤਲਬ ਇਹ ਹੈਗਾ ਕਿ ਉਸ ਨੂੰ ਇੱਕ ਏਜੰਡਾ ਦੇ ਕੇ ਬਾਹਰ ਭੇਜਿਆ ਗਿਆ ਸੀਗਾ। ਉਦੋਂ ਦਾ ਇਹ ਖਾਲਿਸਤਾਨ ਦਾ ਪ੍ਰਚਾਰ ਹੋ ਰਿਹਾ ਔਰ ਕੋਈ ਇਸ ਦੇ ਬਾਰੇ ਕੁਝ
ਲੱਗਦਾ ਕਿ ਇਹਦੇ ਪਿੱਛੇ ਵੀ ਏਜੰਸੀਆਂ ਦਾ ਹੱਥ ਹੋ ਸਕਦਾ।
ਬਿਲਕੁਲ, ਧੀਰੇਂਦਰ ਬ੍ਰਹਮਚਾਰੀ ਤਾਂ ਆਪ ਵੱਡੀ ਏਜੰਸੀ ਸੀਗਾ।
ਓਕੇ, ਉਹਦਾ ਇਹ ਫਰੈਂਡ ਸੀਗਾ ਚਾਹਨ।
ਹਾਂ, ਉਸ ਦੇ ਰਾਹੀਂ ਇਸ ਨੂੰ ਇਨਫਲੂਐਂਸ ਕੀਤਾ ਗਿਆ ਸੀਗਾ।
ਪਰ ਇਹਨਾਂ ਦਿਨਾਂ 'ਚ ਜੇ ਹੁਣ ਆਪਾਂ ਦੇਖ
ਇਹਨਾਂ ਨੇ ਧੀਰੇਂਦਰ ਬ੍ਰਹਮਚਾਰੀ ਦੇ ਕਈ ਇੱਥੇ ਸਟੇਟ ਫੰਕਸ਼ਨ ਵੀ ਕਰਵਾਏ ਸੀ।
ਅੱਛਾ ਜੀ।
ਜਦੋਂ ਇਹ ਫਾਈਨੈਂਸ ਮਿਨਿਸਟਰ ਸੀ।
ਓਕੇ।